ਆ ਸ੍ਰੀਨਗਰ ਦੀ ਡਲ ਝੀਲ ਆ ਬਾਈ ਜੀ, ਡਲ ਲੇਕ ਸ਼੍ਰੀਨਗਰ ਦੀ। ਐਂ ਸ਼ਿਕਾਰੇ ਚੱਲ ਰਹੇ ਨੇ।
ਚਲੋ ਚਲੋ ਚਲੋ, ਹੋ ਗਿਆ ਕੰਮ।
ਅਸੀਂ ਵੀ ਸ਼ਿਕਾਰਾ ਕਰਾ ਰੱਖਿਆ, ਤਿੰਨ ਹਜ਼ਾਰ ਰੁਪਏ ਚ ਲੱਗਿਆ, ਤਿੰਨ ਹਜ਼ਾਰ ਰੁਪਏ ਲੱਗਿਆ ਸ਼ਿਕਾਰੇ ਬੁੱਕ ਕਰਾਉਣ ਦਾ।
ऐसा मसला नहीं है सर, अगर आप घूमना पसंद करोगे।
ਚਾਹੇ ਇੱਕ ਬੰਦਾ ਬੈਠੋ, ਚਾਹੇ ਬੈਠੋ ਚਾਰ, ਵੱਧ ਤੋਂ ਵੱਧ ਚਾਰ ਬੰਦੇ ਬੈਠੇ ਜਾਂਦੇ ਨੇ। ਬਹੁਤ ਦੂਰ ਤੱਕ ਫੈਲੀ ਹੋਈ ਆ ਬਾਈ, ਬਹੁਤ ਸੁੰਦਰ ਨਜ਼ਾਰਾ। ਬਾਈ ਕਿਲੋਮੀਟਰ ਦੇ ਇਲਾਕੇ 'ਚ ਫੈਲੀ ਆ। ਆ ਦੇਖੋ, ਐਂ ਸ਼ਿਕਾਰੇ ਚੱਲ ਰਹੇ ਨੇ, ਵੱਧ ਤੋਂ ਵੱਧ ਚਾਰ ਬੰਦੇ ਬਹਿੰਦੇ ਨੇ ਵਿੱਚ। ਬਹੁਤ ਵਧੀਆ ਨਜ਼ਾਰਾ, ਬਹੁਤ ਵਧੀਆ ਵਿਊ ਆ। ਅੱਜ ਮੌਸਮ ਵੀ ਠੀਕ ਹੋ ਰੱਖਿਆ, ਨਾ ਗਰਮੀ ਆ ਨਾ ਸਰਦੀ ਆ ਜ਼ਿਆਦਾ। ਵਧੀਆ ਆਨੰਦ ਆਇਆ ਵਿੱਚ। ਆ ਦੇਖੋ, ਵਿੱਚੇ ਦੁਕਾਨਾਂ ਪਈਆਂ ਨੇ, ਕੋਈ ਕੱਪੜੇ ਦੀ ਦੁਕਾਨ ਪਾ ਰੱਖੀ ਆ, ਕੋਈ ਹੋਰ ਡਰਾਈ ਫਰੂਟ ਵੇਚ ਰਿਹਾ। ਬਹੁਤ ਵਧੀਆ ਨਜ਼ਾਰਾ ਬਾਈ। ਆ ਦੇਖੋ, ਐ ਐ ਸ਼ਿਕਾਰੇ ਨੇ ਵਿੱਚ।
ਹਾਂ।
ਆ ਵੀ ਦੁਕਾਨਾਂ ਨੇ ਸਾਰੀਆਂ ਵਿੱਚ ਪਈਆਂ ਹੋਈਆਂ। ਇਹ ਬਾਈ ਕਹਿੰਦਾ ਜਲਦੀ ਜਾਣਾ ਪੈਣਾ, ਜਾਮ ਵੀ ਲੱਗ ਜਾਂਦਾ ਵਿੱਚ ਨਾ, ਜਿਹੜੇ ਰਸਤੇ ਬਣੇ ਹੋਏ ਨੇ। ਆਹ ਦੇਖੋ, ਬਹੁਤ ਵਧੀਆ ਨਜ਼ਾਰਾ। ਫੁੱਲ ਵੀਡੀਓ ਅਪਲੋਡ ਕਰੂੰਗਾ ਅਜੇ ਇੱਕ ਦੋ ਦਿਨ ਤੱਕ। ਧੰਨਵਾਦ।